ਪੰਜਾਬ ਪੁਲਿਸ ਵੱਲੋਂ ਲੋਕਾਂ ਅਤੇ ਪੁਲਿਸ ਦੇ ਦਰਮਿਆਨ ਨੇੜਤਾ ਵਧਾਉਣ ਲਈ ਸ਼ੁਰੂ ਕੀਤੀ ਗਈ ਸੰਪਰਕ ਮੁਹਿੰਮ ਨੂੰ ਅੱਗੇ ਤੋਰਦਿਆਂ ਅੱਜ ਐਸਐਸਪੀ ਮਾਨਸਾ ਭਗੀਰਥ ਸਿੰਘ ਮੀਨਾ ਵੱਲੋਂ ਬੋਹਾ ਦੇ ਇੱਕ ਨਿੱਜੀ ਪੈਲਸ ਵਿੱਚ ਸੈਮੀਨਾਰ ਕਰਵਾਇਆ ਗਿਆ। ਇਸ ਸੈਮੀਨਾਰ ਵਿੱਚ ਇਲਾਕੇ ਦੇ ਮੁਹੱਤਵਰ ਵਿਅਕਤੀਆਂ, ਪੰਚਾਂ, ਸਰਪੰਚਾਂ ਅਤੇ ਸਕੂਲੀ ਵਿਦਿਆਰਥੀਆਂ ਨੇ ਭਾਗ ਲਿਆ, ਜਿੱਥੇ ਪੁਲਿਸ ਦੇ ਉੱਚ ਅਧਿਕਾਰੀਆਂ ਵੱਲੋਂ ਉਹਨਾਂ ਨੂੰ ਨਸ਼ਿਆਂ ਨੂੰ ਰੋਕਣ ਲਈ ਸੁਝਾਅ ਮੰਗੇ ਗਏ, ਉੱਥੇ ਸਾਈਬਰ ਠੱਗੀ ਤੋਂ ਬਚਣ ਲਈ ਜਾਣਕਾਰੀ ਵੀ ਦਿੱਤੀ ਗਈ।
ਮੁੜ ਫੇਰ ਦੁਬਾਰਾ ਆਵਾਂ, ਮੈਂ ਜੋ ਵੀ ਜੂਨ ਹੰਢਾਵਾਂ।
ਮੇਰਾ ਦੇਸ ਹੋਵੇ ਪੰਜਾਬ, ਮੇਰਾ ਦੇਸ ਹੋਵੇ ਪੰਜਾਬ।
ਹਰ ਇੱਕ ਤੇ ਆਉਂਦੀਆਂ, ਪਰ ਹੋਰ ਹੀ ਹਿਸਾਬ ਹੈ ਸਾਡੇ ਸ਼ਬਾਬ ਦਾ। ਭਾਰਤ ਹੈ ਨਾਗ, ਭਾਰਤ ਹੈ ਵਾਂਗ ਮੁੰਦਰੀ ਵਿੱਚ ਨਗ ਪੰਜਾਬ ਦਾ। ਸੋ ਇਹ ਪੰਜਾਬੀਆਂ ਦੀ ਉਸਤਤ, ਜਿਹੜੀ ਪੰਜਾਬ ਦੀ ਉਸਤਤ ਕਰਕੇ ਗਏ ਨੇ ਬੱਚੇ ਹੋਲੀ ਹਾਰਟ ਸਕੂਲ ਦੇ। ਅਸੀਂ ਇੱਕ ਵਾਰੀ ਫੇਰ ਹੋਲੀ ਹਾਰਟ ਸਕੂਲ ਦਾ ਧੰਨਵਾਦ ਕਰਦੇ ਹਾਂ, ਪ੍ਰਿੰਸੀਪਲ ਸੰਤ ਕੁਮਾਰ ਜੀਆਂ ਦਾ।
ਬੜੀ ਪੁਰਾਣੀ ਧਾਰਨਾ ਬਣੀ ਹੋਈ ਹੈ ਸਾਡੇ ਮਨ 'ਚ ਕਿ ਪੁਲਿਸ ਦੀ ਦੋਸਤੀ ਵੀ ਮਾੜੀ ਤੇ ਪੁਲਿਸ ਦੀ ਦੁਸ਼ਮਣੀ ਵੀ ਮਾੜੀ। ਪਰ ਹੁਣ ਦੋਸਤੋ, ਸਮਾਂ ਬਦਲਿਆ ਹੈ। ਬਹੁਤ ਪੁਰਾਣੀ ਧਾਰਨਾ ਹੈ ਤੇ ਮੇਰੇ ਖਿਆਲ 'ਚ ਹੁਣ ਜਦੋਂ ਦੇ ਵੈਲ ਐਜੂਕੇਟਡ ਤੇ ਸਪੋਰਟ ਕੋਟੇ ਵਿੱਚੋਂ ਗਮਦੂਰ ਸਿੰਘ ਚਾਹਲ ਵਰਗੇ ਡੀਐਸਪੀ ਸਾਹਿਬ ਤੇ ਹੋਰ ਐਸ- ਮੀ- ਮੀਨਾ ਸਾਹਿਬ ਵਰਗੇ ਐਸਪੀ ਸਾਹਿਬ ਇਸ ਵਿਭਾਗ 'ਚ ਆਏ ਨੇ, ਤਾਂ ਇਹ ਨਵਾਂ ਸਲੋਗਨ ਪੈਦਾ ਹੋਇਆ ਹੈ ਕਿ ਪੁਲਿਸ ਦੀ ਜਿਹੜੀ ਦੁਸ਼ਮਣੀ ਹੈ ਉਹ ਤਾਂ ਮਾੜੀ ਹੈ, ਪਰ ਜਿਹੜੀ ਪੁਲਿਸ ਦੀ ਦੋਸਤੀ ਹੈ ਉਹ ਬਹੁਤ ਚੰਗੇ ਨਤੀਜੇ ਸਾਨੂੰ ਦੇ ਸਕਦੀ ਹੈ।
ਸਾਡਾ ਇਹ ਪੂਰੇ ਡਿਸਟ੍ਰਿਕਟ ਦੇ ਵਿੱਚ ਪੰਜਾਬ ਸਰਕਾਰ ਔਰ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਇੱਕ ਪ੍ਰੋਜੈਕਟ ਸੰਪਰਕ ਮੁਹਿੰਮ ਉਲੀਚੀ ਗਈ ਹੈਗੀ, ਜਿਹਦਾ ਮਕਸਦ ਇਹ ਹੈਗਾ ਕਿ ਪੁਲਿਸ ਪਬਲਿਕ ਦੇ ਵਿੱਚ ਜਾ ਕੇ ਔਰ ਉਹਨਾਂ ਦੇ ਵਿਚਾਰ ਸੁਣੇ, ਉਹਨਾਂ ਦੇ ਨਾਲ ਰਾਬਤਾ ਕਾਇਮ ਕਰੇ, ਕਿ ਜੋ ਇਹ ਗੈਪ ਹੈਗਾ ਕਿ ਪੁਲਿਸ ਔਰ ਪਬਲਿਕ ਦਾ, ਉਸ ਨੂੰ ਦੂਰ ਕਰਨਾ ਜੋ ਸਾਡੀ ਇਹ ਸੰਪਰਕ ਮੁਹਿੰਮ ਹੈ, ਇਸਕਾ ਮੇਨ ਮੋਟਿਵ ਹੈਗਾ। ਇਹਦੇ ਵਿੱਚ ਹਰ ਵਰਗ ਦੇ ਬੱਚਿਆਂ ਨੂੰ, ਵੱਡਿਆਂ ਨੂੰ, ਯੂਥ ਨੂੰ, ਸਾਰਿਆਂ ਨੂੰ ਅਸੀਂ ਅਵੇਅਰ ਕਰਨਾ ਚਾਹੁੰਦੇ ਹੈਗੇ ਕਿ ਸਾਡੇ ਪੁਲਿਸ ਵੱਲੋਂ ਜੋ ਕੰਮ ਕੀਤੇ ਜਾਂਦੇ ਹੈਗੇ, ਉਹਨਾਂ ਦੇ ਵਿੱਚ ਤੁਸੀਂ ਸਾਡਾ ਸਾਥ ਦਿਓ। ਅਸੀਂ ਚੌਵੀ ਬਾਈ ਸੱਤ ਜੋ ਸਾਡੇ, ਕਿਉਂਕਿ ਅਸੀਂ ਪਬਲਿਕ ਸਰਵੈਂਟ ਹੈਗੇ, ਜਨਤਾ ਕੇ ਸੇਵਕ ਹੈਗੇ, ਉਹਨਾਂ ਦੀ ਸੇਵਾ ਕੇ ਲਈ ਸਾਡੀ ਡਿਊਟੀ ਲੱਗੀ ਹੋਈ ਹੈਗੀ।
ਪੁਲਿਸ ਵੱਲੋਂ ਜਨ ਲੋਕਾਂ ਨਾਲ ਸੰਪਰਕ ਮੁਹਿੰਮ ਸ਼ੁਰੂ ਕੀਤੀ ਹੈ, ਕਿੱਥੋਂ ਤੱਕ ਦੀ ਸਾਰਥਕ ਨਤੀਜੇ ਸਾਹਮਣੇ ਆ ਰਹੇ ਨੇ?
ਦੇਖੋ, ਪੰਜਾਬ ਸਰਕਾਰ ਔਰ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਇੱਕ ਪ੍ਰੋਜੈਕਟ ਸੰਪਰਕ ਮੁਹਿੰਮ ਕਾਫੀ ਟਾਈਮ ਸੇ ਚੱਲ ਰਹੀ ਹੈਗੀ। ਉਹਦੇ ਵਿੱਚ ਅਸੀਂ ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਨਾਲ ਰਾਬਤਾ ਕਾਇਮ ਕਰ ਰਹੇ ਹੈਗੇ ਪੁਲਿਸ। ਉਸੇ ਕੜੀ ਦੇ ਵਿੱਚ ਅੱਜ ਅਸੀਂ ਇੱਥੇ ਬੋਹਾ ਦੇ ਵਿੱਚ ਆਏ ਹੈਗੇ, ਜਿੱਥੇ ਬੋਹਾ ਥਾਣੇ ਦੇ ਜਿੰਨੇ ਵੀ ਪਿੰਡ ਹੈਗੇ, ਵਹਾਂ ਕੇ ਸਾਰੇ ਮੋਤਬਾਰ, ਪਤਵੰਤੇ ਸੱਜਣ, ਪੰਚ ਸਰਪੰਚ ਸਾਹਿਬਾਨ ਔਰ ਇੱਥੇ ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ ਔਰ ਹੋਲੀ ਹਾਰਟ ਪਬਲਿਕ ਸਕੂਲ ਕੇ ਬੱਚੇ ਵੀ ਇਹਦੇ ਵਿੱਚ ਪਾਰਟਿਸਿਪੇਟ ਕੀਤੇ ਹੈਗੇ। ਇਹਨਾਂ ਨੂੰ ਅਸੀਂ ਜੋ ਪੁਲਿਸ ਕੀ ਜਿਤਨੀ ਵੀ ਸੇਵਾਏਂ ਹੈਗੇ, ਉਹਨਾਂ ਦੇ ਬਾਰੇ ਦੱਸਿਆ ਹੈਗਾ ਕਿ ਤੁਸੀਂ ਸਾਨੂੰ ਜੋ ਸਾਈਬਰ ਫਰਾਡ ਹੁੰਦਾ ਹੈ ਕਿਤੇ ਕਿਸੇ ਕੇ ਨਾਲ, तो साथ के साथ ਤੁਸੀਂ ਜੋ ਹੈਲਪਲਾਈਨ ਨੰਬਰ ਹੈਗੀ, ਉੱਥੇ ਕਾਲ ਕਰੋ। ਕੋਈ ਡਰੱਗ ਦਾ ਕੰਮ ਕਰਦਾ ਹੈਗਾ, ਉ- ਉਸਕੇ ਰਿਗਾਰਡਿੰਗ ਤੁਸੀਂ ਮੈਨੂੰ ਮਿਲ ਕੇ ਸਿੱਧੀ ਇਤਲਾਹ ਦੇ ਸਕਦੇ ਹੋ ਜਾਂ ਸਾਡੀ ਜੋ ਐਂਟੀ ਡਰੱਗ ਹੈਲਪਲਾਈਨ ਜੋ ਪੰਜਾਬ ਲੈਵਲ 'ਤੇ ਇਨੀਸ਼ੀਏਟ ਕੀਤੀ ਹੋਈ ਹੈ, ਉਹਦੇ ਵਿੱਚ ਵੀ ਸਿੱਧਾ ਤੁਸੀਂ ਕਾਲ ਕਰ ਸਕਦੇ ਹੋ।
ਸਰ, ਜਿੱਥੋਂ ਤੱਕ ਪੁਲਿਸ ਨੂੰ ਇਤਲਾਹ ਦੇਣ ਦਾ ਸਵਾਲ ਹੈਗਾ, ਬਠਿੰਡਾ ਜ਼ਿਲ੍ਹੇ ਵਿੱਚ ਜਿਹੜੀ ਬਹੁਤ ਵੱਡੀ ਘਟਨਾ ਵਾਪਰੀ ਹੈਗੀ, ਕਿਤੇ ਨਾ ਕਿਤੇ ਲੋਕ ਆਪਣੇ ਆਪ ਨੂੰ ਡਰ ਮਹਿਸੂਸ ਕਰ ਰਹੇ ਨੇ।
ਨਹੀਂ ਜੀ, ਦੇਖੋ, ਜਿਤਨੀ ਵੀ ਮਾਨਸਾ ਦੇ ਵਿੱਚ ਕਿਸੇ ਨੇ ਇਤਲਾਹ ਦਿੱਤੀ ਹੈ, ਉਹਦੇ ਉੱਪਰ ਅਸੀਂ ਐਕਟ ਕੀਤਾ ਹੈਗਾ। ਇੱਦਾਂ ਨਹੀਂ ਹੈਗਾ। ਅਸੀਂ ਆਲਵੇਜ਼ ਜੋ ਵੀ ਪਬਲਿਕ ਸੂਚਨਾ ਦਿੰਦੀ ਹੈ, ਕਭੀ ਉਸਕਾ ਨਾਮ ਮੇਰੇ ਵੱਲੋਂ ਕਭੀ ਵੀ ਡਿਸਕਲੋਜ਼ ਨਹੀਂ ਕੀਤਾ ਜਾਂਦਾ। ਮੈਂ ਪਬਲਿਕ ਨੂੰ ਵਾਅਦਾ ਵੀ ਕਰਦਾ ਸੀ।
ਲੱਗਦਾ ਨਹੀਂ ਸਰ, ਜੋ ਨਸ਼ੇ ਦਾ ਕੰਮ ਕਰ ਰਿਹਾ ਉਹ ਪ੍ਰਸ਼ਾਸਨ ਦੇ ਭਾਰੀ ਪੈ ਰਹੇ ਨੇ, ਕਿਉਂਕਿ ਬਠਿੰਡਾ 'ਚ ਇੰਨਾ ਵੱਡਾ ਕਾਂਡ ਹੋ ਕੇ ਹਟਿਆ ਜੀ?
ਨਹੀਂ, ਐਸਾ ਕੁਝ ਨਹੀਂ ਹੈ ਜੀ। ਕਾਨੂੰਨ ਸਬਸੇ ਉੱਪਰ ਹੁੰਦਾ ਹੈਗਾ। ਜੋ ਵੀ ਐਸਾ ਇਲੀਗਲ ਕੰਮ ਕਰਦਾ ਹੈਗਾ, ਕਾਨੂੰਨ ਉਸ ਨੂੰ ਉਸਕੇ ਮੁਤਾਬਿਕ ਸਜ਼ਾ ਮਿਲਦੀ ਹੈ।
ਬੋਲੋ। ਪਹਿਲਾਂ ਅਸੀਂ ਸਮੂਹ ਪੱਤਰਕਾਰ ਭਾਈਚਾਰੇ ਦਾ ਧੰਨਵਾਦ ਕਰਦੇ ਹਾਂ ਤੇ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਪੰਜਾਬ ਪੁਲਿਸ ਦੇ, ਖਾਸ ਕਰ ਸਾਡੇ ਐਸਐਸਪੀ ਸਾਹਿਬ ਭਗੀਰਥ ਸਿੰਘ ਮੀਨਾ ਜੀ ਇੱਥੇ ਸਾਡੇ ਵਿੱਚ ਸਪੈਸ਼ਲ ਪਹੁੰਚੇ, ਸਾਡੇ ਲੋਕਲ ਥਾਣੇ ਦੇ ਐਸਐਚਓ ਸਾਡਾ ਜਗਦੇਵ ਸਿੰਘ ਜੀ। ਬਹੁਤ ਸੋਹਣੇ ਤਰੀਕੇ ਨਾਲ ਇੱਕ ਪੁਲਿਸ ਦੇ ਵਿਚਕਾਰ ਜੋ ਦੂਰੀ ਹੈ ਲੋਕਾਂ ਦੀ, ਉਹ ਨੇੜੇ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਪੰਜਾਬ ਪੁਲਿਸ, ਕਿਉਂਕਿ ਜਿਹੜੇ ਨਸ਼ੇ ਨੇ, ਇਹ ਨਸ਼ਿਆਂ ਦੇ ਮੇਨ ਮੁੱਦੇ ਨੂੰ ਲੈ ਕੇ ਜੋ ਸਾਡੀ ਅੱਜ ਦੀ ਵਾਰਤਾਲਾਪ ਹੋਇਆ, ਮੀਟਿੰਗ ਹੋਈ ਆ, ਉਹਦੇ ਵਿੱਚ ਇਹੀ ਸੀ ਵੀ ਲੋਕ ਇਹ ਗੱਲ ਤੋਂ ਡਰਦੇ ਨੇ ਵੀ ਜੇ ਅਸੀਂ ਪੁਲਿਸ ਨੂੰ ਇਤਲਾਹ ਕਰਾਂਗੇ ਤਾਂ ਹੋ ਸਕਦਾ ਸਾਡੇ ਤੇ ਕੋਈ ਕਾਰਵਾਈ ਹੋ ਜਾਏ ਜਾਂ ਕੱਲ੍ਹ ਨੂੰ ਉਹ ਲੋਕ ਸਾਨੂੰ ਪਰੇਸ਼ਾਨ ਕਰਨ। ਤਾਂ ਇਹਨੇ ਬਹੁਤ ਸੋਹਣੇ ਵਿਸਤਾਰ ਨਾਲ ਅੱਜ ਲੋਕਾਂ ਨੂੰ ਇਹ ਜਾਣਕਾਰੀ ਦਿੱਤੀ ਆ ਕਿ ਜੇਕਰ ਤੁਸੀਂ ਅਹ, ਨਸ਼ਾ ਵੇਚਣ ਵਾਲੇ ਦਾ ਤੁਸੀਂ ਕੋਈ ਸਾਨੂੰ ਇਨਫੋਰਮੇਸ਼ਨ ਦਿੰਦੇ ਹੋ ਤਾਂ ਤੁਹਾਡਾ ਜਿਹੜਾ ਅਹ, ਜਾਣਕਾਰੀ ਗੁਪਤ ਰੱਖੀ ਜਾਊਗੀ ਤੇ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਊਗੀ। ਤੇ ਉਹਨਾਂ ਨੇ ਬੱਚਿਆਂ ਨੂੰ ਵੀ ਇਹੀ ਗੱਲ ਦੀ ਜਾਣਕਾਰੀ ਦੀ, ਅਹ, ਤਰੀਕੇ ਨਾਲ ਸਮਝਾਇਆ ਕਿ ਜੋ ਤੁਹਾਡੀ ਉਮਰ ਆ, ਇਹਨੂੰ ਤੁਸੀਂ ਕਿਸੇ ਪਾਸੇ ਵੀ ਲਿਆ ਸਕਦੇ ਹੋ, ਚੰਗੇ ਰਸਤੇ ਵੀ ਜਾ ਸਕਦੇ ਹੋ, ਮਾੜੇ ਰਸਤੇ ਵੀ ਜਾ ਸਕਦੇ ਹੋ। ਉਹਨਾਂ ਨੇ ਬਹੁਤ ਸੋਹਣੇ ਤਰੀਕੇ ਨਾਲ ਸੁਝਾ- ਬੱਚਿਆਂ ਨੂੰ ਇਹ ਗੱਲ ਸਮਝਾਈ ਵੀ ਤੁਸੀਂ ਇਹ ਨਸ਼ਿਆਂ ਵਾਲੇ ਪਾਸਿਓਂ ਗੁਰੇਜ਼ ਕਰਨਾ, ਤਾਂ ਇਹ ਅ, ਜਿਹੜੀ ਤੁਹਾਡੀ ਜ਼ਿੰਦਗੀ ਆ, ਇਹ ਤੁਸੀਂ ਨਸ਼ੇ ਵਾਸਤੇ ਖਰਾਬ ਨਹੀਂ ਕਰਨੀ ਔਰ ਚੰਗੇ ਰਸਤੇ ਤੇ ਪੈਣਾ।
ਮੀਟਿੰਗ ਹੋਈ ਸੀ ਜੀ, ਸਾਡੇ ਜ਼ਿਲ੍ਹਾ ਮਾਨਸਾ ਦੇ ਐਸਐਸਪੀ ਸਾਹਿਬ ਆਏ ਸੀਗੇ ਤੇ ਐਸਐਚਓ ਸਾਹਿਬ ਬੋਹਾ। ਉਹਨਾਂ ਨੇ ਸਾਰਿਆਂ ਨੇ ਮਿਲ ਕੇ ਪਬਲਿਕ ਨੂੰ ਬਹੁਤ ਵਧੀਆ ਤਰੀਕੇ ਨਾਲ ਸਮਝਾਇਆ ਕਿ ਜੋ ਨਸ਼ੇ ਹੈ, ਨਸ਼ੇ ਮੁਹਿੰਮ ਨੂੰ ਆਪਾਂ ਕਿਸ ਤਰ੍ਹਾਂ ਦੇਖ ਸਕਦੇ ਹਾਂ। ਇਹਨਾਂ ਤੋਂ ਲੋਕਾਂ ਨੂੰ ਜਾਗਰਤ ਕੀਤਾ ਗਿਆ ਕਿ ਕਿਵੇਂ ਬਚਿਆ ਜਾ ਸਕਦਾ ਹੈ। ਬਹੁਤ ਹੀ ਵਧੀਆ ਤਰੀਕੇ ਨਾਲ ਜੋ ਪਬਲਿਕ ਨੇ ਉਹਨੂੰ ਹੁੰਗਾਰਾ ਵੀ ਦਿੱਤਾ ਤੇ ਬਹੁਤ ਹੀ ਵਧੀਆ ਉਹਦਾ ਰਿਸਪਾਂਸ ਲੋਕਾਂ ਵੱਲੋਂ ਮਿਲਿਆ ਜੀ।
ਤੇ ਜਿਹੜੀ ਸਾਈਬਰ ਠੱਗੀ ਹੋ ਰਹੀ ਹੈਗੀ, ਇਹ ਤੋਂ ਤੁਹਾਨੂੰ ਕਿ- ਪ- ਪਿੰਡਾਂ ਦੇ ਵਿੱਚ ਕਿਸ ਤਰ੍ਹਾਂ ਇਹਨੂੰ ਲੋਕਾਂ ਨੂੰ ਜਾਣਕਾਰੀ ਦਿਓਗੇ ਵੀ ਇਸ ਤੋਂ ਬਚਿਆ ਜਾਵੇ?
ਜਿਵੇਂ ਅਸੀਂ ਇੱਥੋਂ ਮਾਨਯੋਗ ਐਸਐਸਪੀ ਤੋਂ ਜਾਣਕਾਰੀ ਲੈ ਕੇ ਗਏ ਹਾਂ, ਪਿੰਡਾਂ ਵਿੱਚ ਜਾ ਕੇ ਲੋਕਾਂ ਨੂੰ ਦੱਸਾਂਗੇ ਕਿ ਤੁਹਾਨੂੰ ਮੋਬਾਈਲ ਦੇ ਉੱਤੇ ਕਾਲ ਆਉਂਦੀ ਹੈ, ਉਹਦੇ ਵਿੱਚ ਵੱਖ-ਵੱਖ ਤਰ੍ਹਾਂ ਦੀਆਂ ਠੱਗੀਆਂ ਮਾਰੀਆਂ ਜਾਂਦੀਆਂ, ਤੁਹਾਡਾ ਜਿਵੇਂ ਕਹਿੰਦੇ ਪੈਨਸ਼ਨ ਲੱਗ ਜੂਗੀ ਜੀ, ਤੁਹਾਡੇ ਘਰ ਆ ਗਏ, ਇਸ ਤਰ੍ਹਾਂ ਦੇ ਉਹ ਸਾਈਬਰ ਜਿਹੜੇ ਅਪਰਾਧੀ ਨੇ ਦੱਸ ਕੇ ਲੋਕਾਂ ਨੂੰ, ਭੋਲੇ ਭਾਲੇ ਲੋਕਾਂ ਨੂੰ ਠੱਗ ਰਹੇ ਹੈ। ਸੋ ਅਸੀਂ ਪਿੰਡ ਦੇ ਵਿੱਚ ਇੱਕ ਵਧੀਆ ਟੀਮ ਬਣਾ ਕੇ ਨਸ਼ਿਆਂ ਪ੍ਰਤੀ ਵੀ ਤੇ ਸਾਈਬਰ ਠੱਗੀ ਪ੍ਰਤੀ ਵੀ ਲੋਕਾਂ ਨੂੰ ਜਾਗਰਤ ਕਰਾਂਗੇ ਜੀ।
ਬੁਢਲਾਡਾ ਦੀਆਂ ਖਬਰਾਂ ਜਾਣਨ ਲਈ ਸਾਡੇ ਚੈਨਲ Budhlada Halchal ਨੂੰ ਸਬਸਕ੍ਰਾਈਬ ਕਰੋ ਅਤੇ ਪੋਸਟ ਨੂੰ ਲਾਈਕ ਅਤੇ ਸ਼ੇਅਰ ਕਰੋ।